ਤਾਂ ਹੁਣ ਖਬਰ ਗੁਰਦਾਸਪੁਰ ਤੋਂ ਸਾਂਝੀ ਕਰ ਲੈਂਦੇ ਹਾਂ, ਜਿੱਥੇ ਗੁਰਦਾਸਪੁਰ ਦੀ ਸਰਹੱਦੀ ਕਸਬਾ ਦੀਨਾਨਗਰ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ 134ਵੀਂ ਜਯੰਤੀ ਮਨਾਉਣ ਦੇ ਲਈ ਜ਼ਿਲ੍ਹਾ ਪੱਧਰੀ ਸਮਾਗਮ ਕੀਤਾ ਗਿਆ, ਜਿਸ ਵਿੱਚ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਸ਼ਾਮਲ ਹੋਏ। ਇਸ ਮੌਕੇ ਦੇ ਉੱਤੇ ਉਹਨਾਂ ਵੱਲੋਂ ਬਾਬਾ ਸਾਹਿਬ ਅੰਬੇਦਕਰ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਅਤੇ ਮੌਕੇ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਸ਼ਬਦਾਵਲੀ ਹਮਲੇ ਵੀ ਕੀਤੇ ਗਏ ਨੇ। ਉਹਨਾਂ ਨੇ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਜੋ ਕਿ ਇਹਨਾਂ ਦੇ ਉੱਤੇ ਚਾਰ ਪਰਚੇ ਹੋਰ ਜਿਹੜੇ ਦਰਜ ਹੋਣੇ ਚਾਹੀਦੇ ਨੇ ਅਤੇ ਉਹਨਾਂ ਨੇ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਅਜਿਹਾ ਬਿਆਨ ਦੇ ਰਹੇ ਨੇ ਅਤੇ ਇਹ ਹੁਣ ਸਤਰਾ ਬਤਰਾ ਗਏ ਨੇ। ਅਤੇ ਇੰਨਾ ਹੀ ਨਹੀਂ, ਉਹਨਾਂ ਨੇ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਪੈਟਰੋਲ ਪੰਪ ਦੇ ਉੱਤੇ ਹੋਏ ਹਮਲੇ ਤੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕ ਹੁਣ ਬਿਕਰਮਜੀਤ ਸਿੰਘ ਮਜੀਠੀਆ ਨੂੰ ਜ਼ਿਆਦਾ ਸੀਰੀਅਸ ਨਹੀਂ ਲੈਂਦੇ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰੇ ਪੱਤਰਕਾਰ ਸਾਥੀਆਂ ਦਾ, ਪ੍ਰਿੰਟ ਮੀਡੀਆ ਦਾ, ਇਲੈਕਟ੍ਰੋਨਿਕ ਮੀਡੀਆ ਦਾ ਜੀ ਆਇਆਂ ਨੂੰ, ਸ਼ੁਕਰੀਆ ਤੁਸੀਂ ਆਏ। ਔਰ ਅੱਜ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਬਾਬਾ ਸਾਹਿਬ ਡਾਕਟਰ BR Ambedkar ਜੀ ਦਾ 134ਵਾਂ ਜਨਮ ਦਿਨ ਮਨਾਇਆ ਜਾ ਰਿਹਾ। ਔਰ ਮੈਂ ਡਿਸਟ੍ਰਿਕਟ ਗੁਰਦਾਸਪੁਰ ਦੇ ਅੰਦਰ ਦੀਨਾਨਗਰ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ। ਸੋ ਮੇਰੇ ਨਾਲ ਸਾਡੇ ਵਿਧਾਇਕ ਡੇਰਾ ਬਾਬਾ ਨਾਨਕ ਤੋਂ ਰੰਧਾਵਾ ਜੀ, ਸਾਡੇ ਹੈਲਥ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਜੀ, ਦੀਨਾਨਗਰ ਤੋਂ ਸਾਡੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਜੀ ਔਰ ਸਾਡੇ ਪਲੈਨਿੰਗ ਬੋਰਡ ਦੇ ਚੇਅਰਮੈਨ ਸੇਖਵਾਂ ਸਾਹਿਬ, ਸਾਡੇ ਡਿਪਟੀ ਕਮਿਸ਼ਨਰ, SSP, ਸਾਰੇ ਸਮਸਤ ਅਧਿਕਾਰੀਆਂ ਦੀ ਹਾਜ਼ਰੀ ਦੇ ਵਿੱਚ ਅੱਜ ਬਾਬਾ ਸਾਹਿਬ ਜੀ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ ਹੈ। ਸੋ ਮੈਂ ਜਿੱਥੇ ਉਸ ਮਹਾਨ ਚਿੰਤਕ ਨੂੰ, ਉਸ ਮਹਾਨ ਕ੍ਰਾਂਤੀਕਾਰੀ ਮਨੁੱਖ ਨੂੰ, ਜਿਹਨੇ ਭਾਰਤ ਦਾ ਸੰਵਿਧਾਨ ਲਿਖਿਆ ਤੇ ਉਸ ਸੰਵਿਧਾਨ ਦੇ ਅੰਦਰ ਐਸੀਆਂ ਸਥਾਪਨਾਵਾਂ ਜਿਹੜੀਆਂ ਪੈਦਾ ਕੀਤੀਆਂ ਕਿ ਜਿਹਦੇ ਨਾਲ ਸਮਾਜ ਦੇ ਅੰਦਰ ਹਾਸ਼ੀਏ ਤੇ ਧੱਕੇ ਗਏ ਲੋਕਾਂ ਨੂੰ ਵੀ ਜ਼ਿੰਦਗੀ ਦੇ ਅੰਦਰ ਅੱਗੇ ਵਧਣ ਦੇ ਮੌਕੇ ਮਿਲੇ ਤੇ ਖਾਸ ਕਰਕੇ ਜਿਹੜੀ ਸਾਡੀ ਮਾਤਰ ਸ਼ਕਤੀ ਹੈ, ਨਾਰੀ ਸ਼ਕਤੀ, ਉਹਦੇ ਲਈ ਜੋ ਕੁਝ ਸੰਵਿਧਾਨ ਦੇ ਅੰਦਰ ਬਾਬਾ ਸਾਹਿਬ ਡਾਕਟਰ BR Ambedkar ਜੀ ਨੇ ਮਤਲਬ ਕਾਨੂੰਨ ਦੀ ਰਚਨਾ ਕਰਕੇ ਉਹਨਾਂ ਦੇ ਹੱਕਾਂ ਨੂੰ ਸੁਰੱਖਿਅਤ ਕੀਤਾ। ਸੋ ਇਹ ਬਹੁਤ ਕੁਝ ਮੈਂ ਕਹਿ ਸਕਦਾ ਵੀ ਇਸ ਦੇਸ਼ ਦੇ ਅੰਦਰ ਅੱਜ ਜਿੰਨੀ ਵੀ ਪ੍ਰਗਤੀ ਹੈ, ਜਿੰਨਾ ਵੀ ਇਸ ਦੇਸ਼ ਦੇ ਅੰਦਰ ਅੱਜ ਅਸੀਂ ਸਟਰਕਚਰ ਦੇਖ ਰਹੇ ਹਾਂ, ਉਹ ਸਾਰਾ ਕੁਝ ਮੈਂ ਸਮਝਦਾ ਵੀ ਸਾਡੀਆਂ ਕੋਰਟਾਂ ਹੋਣ, ਸਾਡੇ ਸਿਆਸੀ ਲੋਕ ਹੋਣ, ਉਸ ਸੰਵਿਧਾਨ ਤੋਂ ਸੇਧ ਲੈਂਦੇ ਆ। ਸੋ ਅੱਜ ਦੀਨਾਨਗਰ ਦੇ ਅੰਦਰ ਬੜਾ ਸ਼ਾਨਦਾਰ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ। ਸੋ ਬਾਬਾ ਸਾਹਿਬ ਡਾਕਟਰ BR Ambedkar, ਜਿਨ੍ਹਾਂ ਨੇ ਸਮਾਜ ਦੇ ਦੱਬੇ ਕੁਚਲੇ ਲੋਕਾਂ ਦੇ ਲਈ ਆਪਣੀ ਜ਼ਿੰਦਗੀ ਦਾ ਪਲ ਪਲ ਲਾਇਆ ਔਰ ਅੱਜ ਉਹ ਦੁਨੀਆ ਦੇ ਅੰਦਰ ਨਾਮਵਰ ਲੋਕਾਂ ਦੇ ਵਿੱਚੋਂ ਇੱਕ ਜਿਹੜੇ ਉਹ ਮਤਲਬ ਗਿਣੇ ਜਾਂਦੇ ਆ। ਸੋ ਮੈਨੂੰ ਖੁਸ਼ੀ ਆ ਕਿ ਅੱਜ ਵਰਲਡ ਦੇ ਅੰਦਰ ਵੀ ਉਹਨਾਂ ਦੇ ਬੁੱਤ ਲਾਏ ਜਾ ਰਹੇ ਆ। ਸੋ ਕਰੋੜਾਂ ਕਰੋੜਾਂ ਦੇਸ਼ ਵਾਸੀ ਅੱਜ ਉਹਨਾਂ ਨੂੰ ਯਾਦ ਕਰ ਰਹੇ ਆ।
ਪਿੰਡ ਮਜੀਠਾ ਦੇ ਵਿੱਚ ਫਾਇਰਿੰਗ ਹੋਈ ਹੈ ਪੈਟਰੋਲ ਪੰਪ ਦੇ ਉੱਪਰ। ਬਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਮੇਰੇ ਬੰਦਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਚਾਹੇ ਉਹ ਜੈਂਤੀਪੁਰ ਦੀ ਗੱਲ ਕੀਤੀ ਜਾਵੇ, ਚਾਹੇ ਹੋਰ ਵੀ ਜਿਹੜੀ ਗੱਲ ਹੈ, ਮੇਰੇ ਬੰਦਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਜਾਣ ਕੇ।
ਦੇਖੋ, ਬਿਕਰਮਜੀਤ ਮਜੀਠੀਆ ਵਰਗੇ ਲੋਕਾਂ ਨੂੰ ਹੁਣ ਪੰਜਾਬ ਦੇ ਲੋਕ ਸੀਰੀਅਸ ਨਹੀਂ ਲੈਂਦੇ।
ਪੰਜਾਬ ਦੇ ਲੋਕ ਸੂਝਵਾਨ ਨੇ, ਸਿਆਣੇ ਨੇ ਔਰ ਇਹ ਉਹ ਲੋਕ ਨੇ ਜਦੋਂ ਨਸ਼ੇ ਦੇ ਖਿਲਾਫ ਯੁੱਧ ਚੱਲ ਰਿਹਾ, ਜਦੋਂ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਪੂਰੀ ਜਾਨ ਝੋਕ ਕੇ ਲੱਗੇ ਹੋਏ ਆ, ਤੇ ਉਸ ਵੇਲੇ ਅਜਿਹੇ ਲੋਕ ਜਿਹੜੇ ਆ, ਉਹ ਜਿਹੜੇ ਕਿਸੇ ਨਾ ਕਿਸੇ ਰੂਪ ਦੇ ਅੰਦਰ ਉਸ ਕੰਪੇਨ ਨੂੰ ਲੀਹੋਂ ਲਾਹੁਣ ਦਾ ਯਤਨ ਕਰ ਰਹੇ ਆ। ਸੋ ਪੰਜਾਬ ਦੇ ਅੰਦਰ ਅਮਨ ਕਾਨੂੰਨ ਦੇ ਸਵਾਲ ਤੇ ਜਿਹੜਾ ਕੋਈ ਇਹਦੀ ਵਾਇਲੇਸ਼ਨ ਕਰੂਗਾ, ਸਰਕਾਰ ਸਖਤੀ ਕਰੂਗੀ।
ਪ੍ਰਤਾਪ ਬਾਜਵਾ ਦਾ ਪਰਚਾ ਦਰਜ ਹੋ ਗਿਆ, ਉਹ ਕਾਂਗਰਸ ਪ੍ਰੋਟੈਸਟ ਕਰ ਰਹੀ ਹੈ, ਕਹਿੰਦੇ ਧੱਕਾ ਗਲਤ ਹੋਇਆ।
ਕਦੇ ਗਲਤ ਹੋਇਆ ਜੀ ਪਰਚਾ।
ਮੈਨੂੰ ਤਾਂ ਲੱਗਦਾ ਚਾਰ ਪਰਚੇ ਹੋਰ ਦਰਜ ਹੋਣੇ ਚਾਹੀਦੇ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ। ਐਸਾ ਐਸਾ ਵਿਅਕਤੀ ਜਿਹੜਾ ਇੱਕ ਸੰਵਿਧਾਨਕ ਅਹੁਦੇ ਤੇ ਬੈਠਾ, ਜਿਹੜਾ ਵਿਰੋਧੀ ਧਿਰ ਦਾ ਨੇਤਾ, ਉਹਨੂੰ ਇਹ ਸਾਬਤ ਕਰਨਾ ਪਊਗਾ ਵੀ ਜਿਹੜੇ 38 ਬੰਬ ਨੇ, ਜਿਹਦੇ ਬਾਰੇ ਉਹਨੇ ਕਿਹਾ ਆ ਵੀ ਅਜੇ ਹੋਰ ਨੇ, ਉਹ ਕੌਣ ਲੋਕ ਨੇ, ਉਹਨਾਂ ਦੇ ਸੂਤਰ ਕਿਹੜੇ ਆ। ਇਹ ਮੈਂ ਸਮਝਦਾ ਕਿ ਇੱਕ ਪੈਨਿਕ ਕ੍ਰੀਏਟ ਕਰਨ ਦੇ ਲਈ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਪ੍ਰਤਾਪ ਬਾਜਵਾ ਕਰ ਰਿਹਾ, ਤੇ ਜਾਂ ਇਹ ਲੱਗਦਾ ਵੀ ਉਹ 70 72 ਹੋ ਗਿਆ, ਉਹਨੂੰ ਹੁਣ ਬਹਿ ਜਾਣਾ ਚਾਹੀਦਾ ਆਪਣੇ ਘਰ। ਆਏ ਦਿਨ ਕੁਝ ਨਾ ਕੁਝ ਊਟ ਪਟਾਂਗ ਵਰਤਦਾ ਰਹਿੰਦਾ। ਸੋ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਪਰਚਾ ਦਰਜ ਕੀਤਾ, ਬਿਲਕੁਲ ਇਨਵੈਸਟੀਗੇਸ਼ਨ ਹੋਊਗੀ, ਦੋਸ਼ੀ ਪਾਇਆ ਜਾਏਗਾ ਤੇ ਸਖਤ ਸਜ਼ਾਵਾਂ ਵੀ ਉਹਨੂੰ ਮਿਲਣਗੀਆਂ।
ਸੁਖਬੀਰ ਬਾਦਲ ਫਿਰ ਪ੍ਰਧਾਨ ਬਣੇ ਨੇ ਜੀ, ਕੀ ਕਹਿਣਾ ਚਾਹੋਗੇ? ਲੱਗਦਾ ਅਕਾਲੀ ਦਲ ਫਿਰ?
ਉਹ ਤਾਂ ਹੁਣ ਘਰ ਦੀ ਪਾਰਟੀ ਹੈ ਜੀ, ਜਦੋਂ ਮਰਜ਼ੀ ਪ੍ਰਧਾਨ ਲੱਥ ਜਾਣ, ਜਦੋਂ ਮਰਜ਼ੀ ਬਣ ਜਾਣ, ਉਹ ਲੋਕਾਂ ਦੀ ਪਾਰਟੀ ਤਾਂ ਰਹੀ ਨਹੀਂ। ਸੋ ਇਸ ਕਰਕੇ ਪੰਜਾਬ ਦੇ ਅੰਦਰ ਜਿਹੜਾ ਆ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਪੂਰੀ ਤਰ੍ਹਾਂ ਰੰਗਲਾ ਪੰਜਾਬ ਬਣਾਉਣ ਦੇ ਲਈ ਸਰਕਾਰ ਲੱਗੀ ਹੈ ਔਰ ਪਲ ਪਲ ਉਹਤੇ ਕੰਮ ਕੀਤਾ ਜਾ ਰਿਹਾ।
ਧੰਨਵਾਦ।